ਸਰ, ਕ੍ਰਿਸ਼ਨਾ ਕਲੋਨੀ ਗਲੀ ਨੰਬਰ 2 ਚ ਰਹਿੰਦੇ ਆ ਅਸੀਂ। ਮੈਂ ਹਸਬੈਂਡ ਵਾਈਫ ਦੋਨੋਂ ਜੌਬ ਕਰਦੇ ਆ ਤੇ 12 ਕੁ ਵਜੇ ਦੇ ਕਰੀਬ ਮੇਰੇ ਪੜੋਸੀਆਂ ਦਾ ਫੋਨ ਆਇਆ ਮੈਨੂੰ ਕਿ ਤੁਹਾਡੇ ਘਰ ਜਿਹੜਾ ਹੈ ਖੜਕਾ ਹੋ ਰਿਹਾ, ਸ਼ਾਇਦ ਕੋਈ ਚੋਰ ਵੜ ਗਿਆ। ਔਰ ਨਾਲ ਵਾਲੇ ਆਂਟੀ ਨੇ ਫਿਰ ਮੇਰੇ ਹਸਬੈਂਡ ਨੂੰ ਕਾਲ ਕੀਤਾ, ਉਹ ਆਏ, ਉਹਨਾਂ ਨੇ ਦੇਖਿਆ ਕਿ ਅੰਦਰ ਵਾਲਾ ਸਾਡਾ ਲੌਕ ਜਿਹੜਾ ਸੀਗਾ ਟੁੱਟਾ ਹੋਇਆ ਸੀਗਾ, ਬਾਹਰੋਂ ਗੇਟ ਟੱਪ ਕੇ ਚੋਰ ਆਇਆ। ਲੌਕ ਜਿਹੜਾ ਹੈ ਅੰਦਰ ਵਾਲਾ ਤੋੜ ਕੇ ਇੱਕ ਅਲਮੀਰਾ ਹੈਗੀ ਹੈ, ਉਹ ਖੋਲ ਕੇ ਮੇਰਾ ਜੁਐਲਰੀ ਵਾਲਾ ਬੈਗ ਪਿਆ ਸੀਗਾ, ਕੈਸ਼ ਸੀਗਾ, ਉਹ ਬੈਗ ਲੈ ਕੇ ਉਹ ਚਲਾ ਗਿਆ। ਜਦੋਂ ਆਸ-ਪਾਸ ਵਾਲਿਆਂ ਨੇ ਸ਼ੋਰ ਮਚਾਇਆ ਤਾਂ ਉਹ ਦੌੜ ਗਿਆ ਔਰ ਗੇਟ ਟੱਪ ਕੇ ਹੀ ਗਿਆ ਹੈ। ਔਰ ਜਿਹੜਾ ਹੈ ਮੇਰੇ ਹਸਬੈਂਡ ਨੇ ਫਿਰ ਜਦੋਂ ਫੋਨ ਕੀਤਾ, ਉਹਨਾਂ ਨੇ ਵੀ ਕਾਲ ਕੀਤਾ ਤੇ ਪੁਲਿਸ ਸਟੇਸ਼ਨ ਕਾਲ ਕੀਤਾ ਤੇ ਔਨ the spot ਜਦੋਂ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਸੀਗੀ, ਉੱਦਾਂ ਨਹੀਂ ਹੋਈ ਕਾਰਵਾਈ। ਪੁਲਿਸ ਵਾਲੇ ਬਹੁਤ ਲੇਟ ਆਏ ਹੈ। ਮੈਂ ਵੀ ਆਪਣੇ ਡਿਊਟੀ ਤੋਂ ਕਾਲਸ ਕੀਤੀਆਂ ਹੈ ਤੇ ਮਤਲਬ ਉਹਨਾਂ ਨੇ ਇਹੀ ਬੋਲਿਆ ਕਿ ਪਹਿਲਾਂ ਅਸੀਂ FIR ਲਿਖਣੀ ਹੈ, ਪਹਿਲਾਂ ਰਿਪੋਰਟ ਲਿਖਣੀ ਹੁੰਦੀ ਹੈ, ਫੇਰ ਆਵਾਂਗੇ। ਔਰ ਸਾਡੇ ਆਸ-ਪਾਸ ਵਾਲੇ ਵੀ ਸਾਰੇ ਇਕੱਠੇ ਹੋ ਗਏ। ਆਲਮੋਸਟ 1 ਘੰਟੇ ਬਾਅਦ, ਮੈਨੂੰ ਲੱਗਦਾ 1 ਤੋਂ 1.5 ਘੰਟੇ ਬਾਅਦ ਪੁਲਿਸ ਵਾਲੇ ਆਏ ਹੈ। ਔਰ ਜੇ ਕਾਲ ਕਰਨ ਦੇ ਨਾਲ ਹੀ ਉਹ ਆ ਜਾਂਦੇ ਤਾਂ ਮੈਨੂੰ ਹੋਪ ਹੈਗੀ ਹੈ ਕਿ ਪਕੜਿਆ ਵੀ ਜਾਣਾ ਸੀਗਾ ਲੜਕੇ ਨੇ, ਕਿਉਂਕਿ ਅਸੀਂ ਆਪ ਹੀ ਹੁਣ ਕੈਮਰੇ ਕੁਮਰੇ ਖੰਗਾਲੇ, ਆਸ-ਪਾਸ ਕਾਲਸ ਕੀਤੀਆਂ ਔਰ ਲੜਕੇ ਜਿਹੜਾ ਜਿਹਨੇ ਚੋਰੀ ਕੀਤੀ, ਉਹ ਬੈਗ ਵੀ ਮੇਰਾ ਉਹਦੇ ਹੱਥ ਵਿੱਚ ਹੈਗਾ, ਉਹਦੇ ਨਾਲ ਫੋਟੋ ਵੀ ਆ ਗਈ ਹੈ ਉਹਦੀ ਔਰ ਲੜਕਾ ਵੀ ਆ ਗਿਆ ਔਰ ਉਹ ਦੌੜਦਾ ਹੋਇਆ ਕੈਮਰੇ ਦੇ ਵਿੱਚ ਆ ਗਿਆ। ਔਰ ਜੇ ਸਾਡੀ ਗੱਲ ਜਲਦੀ ਸੁਣ ਲਿੱਤੀ ਜਾਂਦੀ, ਜਲਦੀ ਇਨਕੁਆਇਰੀ ਸਟਾਰਟ ਹੋ ਜਾਂਦੀ, ਤਾਂ ਮੈਨੂੰ ਲੱਗਦਾ ਕਿ ਉਹ ਜ਼ਿਆਦਾ ਦੇਰ ਨਹੀਂ ਲੱਗਦੇ ਔਰ ਪਕੜਿਆ ਵੀ ਜਾਣਾ ਸੀਗਾ ਉਹ। ਬਟ ਇੱਥੇ ਢਿੱਲ ਹੋਈ ਹੈ। ਪੁਲਿਸ ਨੇ ਆਉਣ ਵਿੱਚ ਸਾਡੇ MC ਸਾਹਿਬ ਨੂੰ ਫੋਨ ਕੀਤਾ ਗਿਆ, MC ਸਾਹਿਬ ਜਦੋਂ ਗਏ ਹੈ, ਉਹ ਫਿਰ ਨਾਲ ਪੁਲਿਸ ਨੂੰ ਲੈ ਕੇ ਆਏ। ਉਸ ਤੋਂ ਬਾਅਦ ਪੁਲਿਸ ਆਈ ਹੈ ਸਾਡੇ ਘਰ ਦੇਖਣ ਵਾਸਤੇ ਕਿ ਕੀ ਚੋਰੀ ਵਗੈਰਾ ਹੋਈ ਹੈ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਇਸ ਤਰ੍ਹਾਂ ਦੀ ਜਿਹੜੀ ਚੋਰੀ ਦੀ ਘਟਨਾਵਾਂ ਹੋ ਰਹੀਆਂ, ਉਹਨਾਂ ਨੂੰ ਦੇਖਿਆ ਜਾਏ ਔਰ ਇੱਕ ਆਮ ਬੰਦਾ ਜੇ ਕੋਈ ਮੁਸ਼ਕਿਲ 'ਚ ਹੋਏ, ਉਹਨੂੰ ਪਹਿਲੀ ਗੱਲ ਕੌਣ ਯਾਦ ਆਉਂਦਾ ਹੈ? ਜਦੋਂ ਬੰਦਾ ਪਰੇਸ਼ਾਨ ਹੋਏ, ਉਹਨੂੰ ਇਹ ਯਾਦ ਆਉਂਦਾ ਕਿ ਸਾਨੂੰ ਪੁਲਿਸ ਨੂੰ ਕਾਲ ਕਰਾਂਗੇ ਤੇ ਉਹ ਸਾਡੀ ਹੈਲਪ ਕਰਨਗੇ। ਔਰ ਪੁਲਿਸ ਵਾਲੇ ਆਂਦੇ ਆ ਆਪਣੇ ਆਰਾਮ ਦੇ ਨਾਲ। ਮੇਰੇ ਘਰ ਦੇ ਕਿੰਨੀ ਦੂਰ ਹੈਗਾ ਕ੍ਰਿਸ਼ਨਾ ਕਲੋਨੀ ਗਲੀ ਨੰਬਰ 2, ਸਿਵਲ ਹਸਪੀਟਲ ਦੇ ਪਿਛਲੀ ਸਾਈਡ ਬੱਸ ਸਟੈਂਡ ਦੇ ਕੋਲ ਪੁਲਿਸ ਸਟੇਸ਼ਨ ਹੈਗਾ। ਪੁਲਿਸ ਸਟੇਸ਼ਨ ਤੋਂ ਇੱਥੇ ਆਂਦੇ ਤੇ ਪੁਲਿਸ ਵਾਲੇ ਕਿੰਨੇ ਵੀ ਬਿਜ਼ੀ ਹੋਣ, 15 ਮਿੰਟ ਲੱਗਦੇ ਆ। 2 ਘੰਟੇ ਦਾ ਟਾਈਮ ਲੱਗਾ ਜੀ ਉਹਨਾਂ ਨੂੰ ਆਉਣ ਚ, ਔਰ ਇੰਨੀ ਦੇਰ ਤਾਂ ਬੰਦਾ ਪਰੇਸ਼ਾਨ ਹੋ ਜਾਏ ਕਿ ਹੋ ਕੀ ਰਿਹਾ ਸਾਡੇ ਨਾਲ। ਪੁਲਿਸ ਨੂੰ ਆਪਣੀ ਕਾਰਵਾਈ ਕਰਨੀ ਚਾਹੀਦੀ ਹੈ ਔਰ ਮੈਂ ਚਾਹੁੰਦੀ ਹਾਂ ਕਿ ਮੇਰਾ ਜਿਹੜਾ ਸਮਾਨ ਹੋਈ ਹੈ, ਮੇਰੀ ਚੋਰੀ ਹੋਈ ਹੈ, ਉਹ ਜਲਦੀ ਤੋਂ ਜਲਦੀ ਮੇਰਾ ਸਮਾਨ ਜਿਹੜਾ ਹੈ ਰਿਕਵਰ ਕੀਤਾ ਜਾਏ ਔਰ ਥੋੜੀ ਜਿਹੀ ਚੌਕਸੀ ਰੱਖੀ ਜਾਏ ਕਿ ਸਾਰੇ ਲੋਕੀ ਆਪਣੇ ਘਰ ਹਰ ਟਾਈਮ ਨਹੀਂ ਰਹਿ ਸਕਦੇ। ਸਾਨੂੰ ਆਪਣੀ ਜੌਬ ਕਰਨੀ ਪੈਂਦੀ ਹੈ, ਆਪਣੇ ਘਰ ਖੁੱਲੇ ਛੱਡਣੇ ਪੈਂਦੇ ਹੈ। ਥੋੜੀ ਜਿਹੀ ਸਟ੍ਰਿਕਟਨੈਸ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਵੱਲੋਂ ਵੀ, ਚੋਰਾਂ ਦੇ ਉੱਤੇ ਲਗਾਮ ਪਾਓ। ਸਾਡੇ ਜਿਹੜੇ ਨੌਕਰੀ ਪੇਸ਼ਾ ਲੋਕ ਬੰਦੇ ਹੈਗੇ ਆ, ਉਹਨਾਂ ਨੂੰ ਕਿੱਦਾਂ ਹੁਣ ਮੈਂ ਨੈਕਸਟ, ਮੈਨੂੰ ਤੁਸੀਂ ਹੁਣ ਦੱਸੋ, ਕੱਲ ਮੈਂ ਕਿਸ ਤਰ੍ਹਾਂ ਆਪਣਾ ਘਰ ਛੱਡ ਕੇ ਜਾਵਾਂਗੀ ਨੌਕਰੀ ਤੇ?
ਤੇ ਥੋੜਾ ਆਪਣਾ ਪ੍ਰਸ਼ਾਸਨ ਨੂੰ ਥੋੜਾ ਐਕਟਿਵਲੀ ਕੰਮ ਕਰਨਾ ਚਾਹੀਦਾ, ਪੁਲਿਸ ਵਾਲਿਆਂ ਨੂੰ ਥੋੜਾ ਪੈਟਰੋਲਿੰਗ ਕਰਨੀ ਚਾਹੀਦੀ ਹੈ। ਗੱਡੀਆਂ ਤਾਂ ਸੀਐਮ ਸਾਹਿਬ ਨੇ ਬਥੇਰੀਆਂ ਦੇ ਦਿੱਤੀਆਂ, ਤੇ ਜਦੋਂ ਇਹਦਾ ਕੋਈ ਚੋਰੀ ਦੀ ਘਟਨਾ ਹੋਏ ਤਾਂ ਪੁਲਿਸ ਤਾਂ ਪਹੁੰਚ ਹੀ ਨਹੀਂ ਸਕਦੀ ਟਾਈਮ ਸਿਰ, ਤੇ ਕੀ ਕਰਨੀ ਹੈ ਗੱਡੀਆਂ ਉਹ? ਪੈਟਰੋਲਿੰਗ ਵੀ ਚਾਹੀਦੀ ਹੈ, ਕਾਰਵਾਈ ਵੀ ਚਾਹੀਦੀ ਹੈ, ਬਟ ਮੋਸਟ ਇੰਪੋਰਟੈਂਟ ਚਾਹੀਦਾ ਹੈ ਕਿ ਜੇ ਤੁਹਾਨੂੰ ਕੋਈ ਪਰੇਸ਼ਾਨ ਹੋ ਕੇ ਫੋਨ ਕਰ ਰਿਹਾ ਹੈ, ਤੁਸੀਂ ਆ ਕੇ ਉਹਦੀ ਗੱਲ ਤਾਂ ਸੁਣੋ। ਤੁਸੀਂ 2 ਘੰਟੇ ਬਾਅਦ ਤੁਹਾਨੂੰ ਪਹਿਲਾਂ ਲੈ ਕੇ ਜਾਣਾ ਪੈਂਦਾ, ਲੈਣ ਜਾਣਾ ਪਏਗਾ, ਫਿਰ ਤੁਸੀਂ ਆਉਂਦੇ ਹੋ। This is not wrong, this is not done. ਬਹੁਤ ਇਹ ਢਿੱਲ ਜਿਹਨੂੰ ਮੈਂ ਕਹਿ ਸਕਦੀ ਹਾਂ ਕਿ ਹੈਗੀ ਹੈ। Thank you.